ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਠੀਕ ਠਾਕ? ਆਪਾਂ ਬਹੁਤ ਵਧੀਆ ਤੇ ਸਭ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਇੰਡੀਆ ਦੇ ਵਿੱਚ ਤਾਂ ਹੋ ਗਈ ਜੀ, ਹੁਣ ਫੋਰਨ ਕੰਟਰੀਆਂ ਦੇ ਵਿੱਚ ਸ਼ੁਰੂ ਹੋਈ ਹੈ ਮਹਾ ਸ਼ਿਵਰਾਤਰੀ ਦਾ ਦਿਨ। ਤੇ ਭੋਲੇਨਾਥ ਜੀ, ਮੈਂ ਤਾਂ ਕਹਿੰਦੀ ਹਾਂ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਤੰਦਰੁਸਤੀਆਂ ਬਖਸ਼ਣ, ਸਰੀਰਾਂ ਤੋਂ ਪੂਰੀ ਤਰ੍ਹਾਂ ਨਿਰੋਗ ਰੱਖਣ, ਬਹੁਤ ਵਧੀਆ ਰੱਖਣ, ਕੋਈ ਹਰ ਰੋਗ ਤੋਂ ਦੂਰ ਰੱਖਣ। ਲੋ ਜੀ, ਇਹ ਆ ਗਏ ਜੀ ਕੁਸ਼ਨ ਕਵਰ। ਇਹ ਸਾਰੇ ਹੀ ਕੁਸ਼ਨ ਕਵਰ ਦੀ ਡਿਜ਼ਾਈਨਿੰਗ ਹੈ। ਜਿਹੜੀ ਇਹਦੀ ਲੁੱਕ ਹੈ, ਨਹੀਂ ਸੌਰੀ, ਜਿਹੜੀ ਇਹਦੇ ਫੈਬਰਿਕ ਹੈ ਉਹ ਸਾਰਾ ਸੇਮ ਹੈ, ਸਿਰਫ ਡਿਜ਼ਾਈਨਿੰਗ ਚੇਂਜ ਚੇਂਜ ਹੈ। ਆ ਦੇਖੋ ਕਿੰਨੇ ਪਿਆਰੇ ਪਿਆਰੇ ਪੰਜ ਪੀਸ ਦਾ ਸੈੱਟ ਹੋਏਗਾ ਜੀ। ਜੇ ਕਿਸੇ ਨੇ ਐਕਸਟਰਾ ਲੈਣੇ ਆ, ਜੇ ਕਿਸੇ ਨੇ ਅੱਠ ਪੀਸ ਲੈਣੇ ਆ, ਤਾਂ ਵੀ ਉਹਨੂੰ ਦਸ ਹੀ ਪੀਸ ਲੈਣੇ ਪੈਣਗੇ। ਜਿਵੇਂ ਕਈ ਭੈਣਾਂ ਦਾ ਹੁੰਦਾ ਸੱਤ ਸ਼ੀਟਰ ਜਾਂ ਅੱਠ ਸ਼ੀਟਰ, ਤਾਂ ਤਾਂ ਵੀ ਉਹਨਾਂ ਨੂੰ ਦਸ ਹੀ ਲੈਣੇ ਪੈਣਗੇ, ਕਿਉਂਕਿ ਨਾ ਸੱਤ ਮਿਲਦੇ ਆ ਵਿੱਚੋਂ, ਨਾ ਅੱਠ ਮਿਲਦੇ ਆ। ਪੰਜ ਦਾ ਸੈੱਟ ਹੁੰਦਾ ਇੱਕ, ਤਾਂ ਫਿਰ ਉਹਨਾਂ ਨੂੰ ਦੋ ਪੈਕਟ ਅਸੀਂ ਭੇਜਦੇ ਹਾਂ। ਦੇਖੋ ਬਰਡਸ ਵਾਲਾ ਕਿੰਨਾ ਪਿਆਰਾ ਜਿਹਾ, ਬਹੁਤ ਸੋਹਣਾ। ਸਾਰੇ ਸਾਈਜ਼ ਮਿਲ ਜਾਣਗੇ ਬਾਰਾਂ ਬਾਏ ਬਾਰਾਂ ਦਾ ਤੇ ਸੋਲਾਂ ਬਾਏ ਸੋਲਾਂ ਦਾ। ਤਕਰੀਬਨ ਸੋਫੇ ਤੇ ਸੋਲਾਂ ਬਾਏ ਸੋਲਾਂ ਜਾਂ ਫਿਰ ਬਾਰਾਂ ਬਾਏ ਬਾਰਾਂ ਹੀ ਚੱਲਦਾ ਤਕਰੀਬਨ। ਵੈਸੇ ਤਾਂ ਹੁਣ ਟ੍ਰੈਂਡ ਪੂਰਾ ਸੋਲਾਂ ਬਾਏ ਸੋਲਾਂ ਦਾ। ਤੇ ਇਹ ਆ ਗਈਆਂ ਜੀ ਫਲੋਰੀਡਾ ਦੀਆਂ ਬੈੱਡ ਸ਼ੀਟਾਂ, ਬੜੇ ਪਿਆਰੇ ਪਿਆਰੇ ਡਿਜ਼ਾਈਨ ਹੈ। ਜ਼ਿਆਦਾ ਡਾਰਕ ਦਾ ਤਾਂ ਬਿਲਕੁਲ, ਕਿਉਂਕਿ ਗਰਮੀ ਦੇ ਸੀਜ਼ਨ ਦੇ ਵਿੱਚ ਲਾਈਟ ਲਾਈਟ ਸ਼ੇਡ ਚੱਲਦੇ ਆ। ਇਹ ਆ ਗਈ ਸਾਰੀਆਂ ਗਰਮੀ ਦੀਆਂ ਬੈੱਡ ਸ਼ੀਟਾਂ ਕਾਟਨ। ਸਭ ਤੋਂ ਅੱਛਾ ਬ੍ਰਾਂਡ ਹੈ, ਸਭ ਤੋਂ ਅੱਛਾ ਬ੍ਰਾਂਡ ਇੰਡੀਆ ਦਾ, ਸਭ ਤੋਂ ਅੱਛਾ ਬ੍ਰਾਂਡ ਫਲੋਰੀਡਾ। ਬੜਾ ਬਹੁਤ ਪਿਆਰੀਆਂ ਬੈੱਡ ਸ਼ੀਟਾਂ, ਸਾਰਾ ਜੀ ਕਿੰਗ ਸਾਈਜ਼ ਹੈ। ਜਿਹੜਾ ਤੁਸੀਂ ਕਹੋਗੇ ਸਕਰੀਨਸ਼ਾਟ ਲੈ ਲਿਓ, ਮੈਂ ਉਹੀਓ ਤੁਹਾਡੇ ਲਈ ਸਾਈਡ ਤੇ ਕੱਢ ਦਾਂਗੀ, ਠੀਕ ਹੈ ਨਾ ਜੀ। ਤੇ ਬਹੁਤ ਸੋਹਣੀਆਂ ਬੈੱਡ ਸ਼ੀਟਾਂ ਨੇ, ਬਹੁਤ ਪਿਆਰੀਆਂ, ਬਹੁਤ ਜ਼ਿਆਦਾ ਪਿਆਰੀਆਂ। ਤੇ ਆ ਉਹ ਚੀਜ਼ ਆ ਜੋ ਅੱਜ ਤੱਕ ਕਦੀ ਸੇਲ ਕੀਤੀ ਨਹੀਂ ਹੈਗੀ, ਇਸ ਲੁੱਕ ਦੇ ਵਿੱਚ ਨਹੀਂ ਕੀਤੀ। ਉਂਝ ਮੈਂ ਬੈਗ ਬੜੇ ਸੇਲ ਕਰਦੀ ਆ, ਪਰ ਇਸ ਲੁੱਕ ਦੇ ਵਿੱਚ ਨਹੀਂ ਕਦੀ ਵੀ ਸੇਲ ਕੀਤੇ ਹੈਗੇ। ਇੰਨੇ ਸੋਹਣੇ ਬੈਗ ਆ। ਮੇਨ ਗੱਲ ਤਾਂ ਕਿ ਜੇ ਜਿਹੜੀ ਇਹਦੀ ਬਣਾਈ ਆ ਨਾ, ਉਹ ਬਹੁਤ ਵਧੀਆ ਬਣਾਈ ਹੈ ਜੀ, ਬਹੁਤ ਜ਼ਿਆਦਾ ਵਧੀਆ ਬਣਾਈ। ਤੇ ਐਨ ਪਾਈਪਿੰਗ ਕੱਢ ਕੱਢ ਕੇ ਮੋਟੇ ਵਾਲੀ, ਜਿਵੇਂ ਆਪਾਂ ਮਗਜੀ ਕਹਿ ਦਿੰਦੇ ਆ ਵੀ ਮਗਜੀ ਕੱਢ ਕੱਢ ਕੇ ਬਣਾਇਆ ਹੋਇਆ। ਤੇ ਸਾਰੇ ਦੇ ਵਿੱਚ ਆ ਦੇਖੋ, ਮੈਂ ਤਾਈਓ ਨੇੜੇ ਕੈਮਰਾ ਕੀਤਾ, ਸਿਲਾਈ ਦੇਖੋ ਕਿੰਨੀ ਐਨ ਜਿਵੇਂ ਉਹ ਆ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਆ ਫੋਮ ਕਹਿ ਦੋ ਪੰਜਾਬੀ ਦੇ ਵਿੱਚ, ਵੀ ਉਹ ਪਾ ਕੇ ਬਣਾਇਆ ਹੋਇਆ। ਜਿਵੇਂ ਕਈ ਭੈਣਾਂ ਨਾ ਪਲਾਸਟਿਕ ਦੇ ਲੈ ਲੈਂਦੀਆਂ ਨੇ, ਪਲਾਸਟਿਕ ਦੇ ਹੱਦ ਚਾਰ ਸਾਲ ਚੱਲ ਜਾਣਗੇ, ਤਿੰਨ ਸਾਲ ਚੱਲ ਜਾਣਗੇ, ਇੰਨੀ ਕੁ ਦੇਰ ਚੱਲਣਗੇ, ਪਰ ਇਹਦੀ ਲਾਈਫ ਟਾਈਮ ਦੀ ਗਰੰਟੀ ਹੈ। ਤੇ ਜਿਹੜੀਆਂ ਦੀਆਂ ਜਿੱਪਾਂ ਲੱਗੀਆਂ ਹੋਈਆਂ ਉਹ ਵੀ ਐਨ ਪੱਕੀ ਉਹਦੇ ਨਾਲ ਕੰਪਨੀ ਦੀਆਂ ਲਾਈਆਂ ਹੋਈਆਂ, ਵਿੱਚ ਵੀ ਪਾਕਟ ਹੈ। ਕੁਛ ਆਪਾਂ ਨੇ ਵਿੱਚ ਵਿੱਚ ਕੋਈ ਪੈਸੇ ਪੂਸੇ ਪਾਣੇ, ਆਪਣੀ ਕੋਈ ਮਨੀ ਪਾਣੀ ਹੈ ਜਾਂ ਕੋਈ ਕਾਗਜ਼ ਪੱਤਰ, ਖਾਸ ਕਰਕੇ ਆਧਾਰ ਕਾਰਡ ਵੀ ਲੈ ਕੇ ਜਾਣਾ ਹੁੰਦਾ ਹੈ ਨਾ। ਕਈ ਭੈਣਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਨੇ, ਉਹਨਾਂ ਦੇ ਲਈ ਇਹ ਤੇ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਤੇ ਉੱਪਰ ਨਾ ਛੋਟੀ ਜਿਹੀ ਜਿੰਦੀ ਵੀ ਲੱਗ ਜੇਗੀ, ਕਿਉਂਕਿ ਡਬਲ ਜਿਪ ਹੈ, ਨਹੀਂ ਸੌਰੀ ਡਬਲ ਕੁੰਡਾ ਹੈ।
ਤੇ ਡ- ਉਹ ਜਿਪ ਇਹਦੇ ਆ ਇੱਕ ਕਲਰ ਇਹ ਆ ਤੇ ਇਹਦੇ ਕਾਫੀ ਸਾਰੇ ਕਲਰ ਆਣਗੇ, ਉਹ ਮੈਂ ਹੁਣ ਲਗਾ ਦਿੰਨੀ ਆ ਸਾਰੇ ਪਿੱਛੇ। ਕੁਝ WhatsApp ਤੇ ਪਾਏ ਆ ਫੋਟੋ, ਤੁਸੀਂ WhatsApp ਤੇ ਵੀ ਚੈੱਕ ਕਰ ਲਈਓ। ਤੇ ਬਹੁਤ ਸੋਹਣੇ, ਬਹੁਤ ਹੀ ਪਿਆਰੇ ਆ। ਸਨੇ ਬੈਗ ਨਹੀਂ।